ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਹੈ ਬਕਾਊ ਵੀਰਾਂ ਦੀ। ਬਾਕੀ ਦੋ ਚਾਰ ਨਾਗ ਵੀਰਾਂ ਤੁਸੀਂ ਹੋਰ ਦੇ ਸਕਦੇ, ਚੰਗੇ ਵੀਰਾਂ ਦੇ ਪਸ਼ੂ ਰੱਖੇ ਹੋਏ ਆ। ਆਓ ਇਹਦੇ ਬਾਰੇ ਲਈਏ ਡਿਟੇਲ ਵੀਰ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮਨਤੇਜ ਸਿੰਘ, ਪਿੰਡ ਕੋਟ ਦੋਨਾ, ਕੋਠੇ ਵਾਹਿਗੁਰੂਪੁਰਾ,
ਅੱਛਾ, ਵਾਹਿਗੁਰੂਪੁਰਾ ਕੋਠੇ ਆ ਕੇ, ਪਿੰਡ ਕੋਟ ਦੋਨਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਇੱਥੋਂ ਭਿੱਖੀ ਕਿੰਨਾ ਕੁ ਰਹਿ ਗਿਆ ਆਪਾਂ ਨੂੰ?
ਪੰਦਰਾਂ ਕਿਲੋਮੀਟਰ ਹੈ ਵੀਰੇ।
ਤੇ ਪੰਦਰਾਂ ਕੁ ਧਨੌਲਾ ਰਹਿ ਗਿਆ ਹਨਾ?
ਹਾਂਜੀ ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਉਨਾਹਠ ਉਣਹੱਤਰ ਦੋ ਸੌ ਛੱਬੀ।
ਅਠਾਨਵੇਂ ਇੱਕ ਸੌ ਉਨਾਹਠ
ਉਣਹੱਤਰ ਦੋ ਸੌ ਛੱਬੀ।
ਉਣਹੱਤਰ ਦੋ ਸੌ ਛੱਬੀ।
ਛੱਬੀ।
ਜਿਹਦੇ ਆਪਾਂ ਮੱਝ ਦੇਖ ਰਹੇ ਹਾਂ ਕਾ ਆਪਣੀ ਘਰ ਦੀ ਜੰਪ ਵਾਲਾ?
ਹਾਂਜੀ ਹਾਂਜੀ, ਘਰ ਦੀ ਪਲੀ।
ਕਿਹੜਾ ਸੂਆ ਸੂਰੀ ਉਹਨੇ?
ਦੂਜਾ ਵੀਰੇ।
ਥੋੜੀ ਵੱਡੀ ਹੋ ਕੇ ਬਣੀ ਲੱਗਦੀ ਹੈ ਹਨਾ?
ਹਾਂਜੀ ਹਾਂਜੀ।
ਠੀਕ ਹੈ, ਪੱਕ ਕੇ ਬਣੀ ਹੈ। ਤੇ ਕਿਹ ਦਿਨ ਰਹਿ ਗਏ ਸੂਣ ਚਾਚੇ ਦੇ?
ਇਹਦੇ ਛੇ ਕੁ ਦਿਨ ਬਾਕੀ ਨੇ ਵੀਰੇ।
ਠੀਕ ਹੈ, ਲਗਭਗ ਪੰਜ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਹਾਂਜੀ ਹਾਂਜੀ।
ਠੀਕ ਹੈ, ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਪਹਿਲੇ ਸੂਏ ਵੀਰੇ ਬਾਰਾਂ ਕੁ ਲੀਟਰ ਦੁੱਧ ਦੇਤਾ ਸੀ ਇਹਨੇ।
ਪਲੂਨ ਨੇ ਪਹਿਲੇ ਸੂਏ ਬਾਰਾਂ ਕਿਲੋ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਤੇ ਬੱਚੇ ਵਗੈਰਾ ਵਧੀਆ ਪਾਉਂਦੀ ਆ?
ਹਾਂਜੀ ਹਾਂਜੀ।
ਹੈਗਾ ਬੱਚਾ ਘਰੇ ਇਹਦਾ ਕੋਈ?
ਹਾਂ, ਇਹਦਾ ਬੱਚਾ ਵੀਰੇ ਮੇਰੇ ਖਿਆਲ 'ਚ ਧਿਆਨ ਦੇ ਨਹੀਂ ਹੋਇਆ ਤਾਂ ਜੋ ਕੱਟਾ ਹੀ ਹੈ ਇਹਦਾ।
ਠੀਕ ਹੈ, ਮੰਨ ਲਾ ਇੰਨਾ ਬੜਾ ਧਿਆਨ ਨਹੀਂ ਰੱਖਿਆ ਹੈ।
ਹਾਂ ਹਾਂ ਹਾਂ, ਕੱਟਾ ਹੀ ਹੈ ਮੇਰੇ ਖਿਆਲ 'ਚ ਇਹਦਾ।
ਅੱਛਾ, ਕੱਟਾ ਇਹਦਾ ਪਿਛਲੇ। ਠੀਕ ਹੈ, ਤੇ ਇਹ ਕੀ ਅੰਦਾਜ਼ਾ ਹੈ, ਦੁੱਧ ਕਿੰਨਾ ਕੁ ਦੇ ਦੂਗੀ ਇਹ?
ਹੂੰ। ਦੇ ਦੂ ਵੀਰੇ, ਪੰਦਰਾਂ ਕੁ ਲੀਟਰ ਦੁੱਧ ਦੇ ਸਕਦੀ ਹੈ।
ਕਹਿੰਦਾ ਬਸ ਚੌਦਾਂ ਕਿਲੋ ਵਾਲੀ ਹੈਗੀ ਆ।
ਹਾਂਜੀ ਹਾਂਜੀ।
ਤੇ ਚੋਣ ਚਵਾ ਦੀ ਖਰੀ ਪੋਲੀ ਆ ਵਧੀਆ?
ਹਾਂ ਹਾਂ ਵੀਰੇ, ਪੂਰੇ ਚੋਂ।
ਕੋਈ ਭਾਰ ਪੂਰ ਵਾਲੀ ਸ਼ਿਕਾਇਤ ਨਹੀਂ?
ਨਹੀਂ ਨਹੀਂ ਨਹੀਂ, ਆਪਣੀ ਘਰੇਲੂ ਮੱਝ ਹੈਗੀ।
ਮੁੱਲ ਕੀ ਰੱਖਿਆ ਇਹਦਾ?
ਮੁੱਲ ਵੀਰੇ ਇਹਦਾ ਇੱਕ ਲੱਖ ਅੱਸੀ ਹਜ਼ਾਰ ਰੁਪਏ ਦਾ।
ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂਜੀ ਵੀਰੇ।
ਤੋਰ ਦੇ ਬਾਹਰ ਨੂੰ। ਮੂੰਹ ਮੱਥਾ ਦੇਖ ਸਕਦੇ ਹੋ, ਚੰਗੀ ਬਾਡੀ ਲਾਈਨ ਦੀ ਮੈਂ। ਪਹਿਲੇ ਸੂਏ ਬਾਰਾਂ ਕਿਲੋ ਦੁੱਧ ਮਾਲਕ ਨੇ ਚੋਇਆ, ਚੌਦਾਂ ਪੰਦਰਾਂ ਕਿਲੋ ਦੁੱਧ ਇਸ ਵਾਰ ਦੇ ਸਕਦੀ ਹੈ। ਤੇ ਬਹੁਤ ਵੀ ਡਿਮਾਂਡ ਕਰਦੇ ਰਹਿੰਦੇ, ਅਸੀਂ ਘਰੇਲੂ ਮੱਝ ਲੈਣੀ। ਅੱਜ ਆਪਾਂ ਤੁਹਾਨੂੰ ਘਰੇਲੂ ਮੱਝ ਹੀ ਦਿਖਾਤੀ। ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਕੀਮਤ ਆ। ਬਾਡੀ ਬਣਤਰ ਮੈਂ ਦੇਖ ਸਕਦੇ ਹੋ, ਚੰਗੀ ਸੁਨੱਖੀ, ਵੱਡੀ ਵੱਡੀ ਬਹੁਤ ਆ, ਕਿਸੇ ਪਾਸੋਂ ਲਿੱਸੀ ਨਾਮੀ ਨਹੀਂ। ਤੋਰਾ ਵਗੈਰਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਫੁੱਲ ਬਾਡੀ weight ਆ। ਦੂਜਾ ਸੂਆ ਮੈਂ ਸੂ ਰਹੀ ਆ, ਸੂਣ ਜਿਹਦੇ ਪੰਜ ਛੇ ਦਿਨ ਬਾਕੀ ਰਹਿ ਗਏ। ਮੁੱਲ ਇੱਕ ਲੱਖ ਅੱਸੀ ਹਜ਼ਾਰ ਰੁਪਇਆ। ਕੋਟ ਦੋਨਾ, ਜ਼ਿਲ੍ਹਾ ਬਰਨਾਲਾ, ਵਾਹਿਗੁਰੂਪੁਰਾ ਕੋਠੇ ਆ ਕੇ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।